ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਜਿਹੜੀ ਆਪਾਂ ਦੋ ਚਾਰ ਗੱਲਾਂ ਬਾਤਾਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਜਿਹੜੇ ਅੰਡੇ ਦੀ ਸੇਲ ਦੇ ਪ੍ਰਤੀ ਗੱਲਾਂ ਬਾਤਾਂ ਨੇ ਕਿ ਆਪਾਂ ਮੁਰਗੀਆਂ ਦੇ ਅੰਡੇ ਕਿਸ ਤਰ੍ਹਾਂ ਸੇਲ ਕਰ ਸਕਦੇ ਹਾਂ। ਕਈ ਵੀਰ ਕਹਿੰਦੇ ਨੇ ਕਿ ਜਿਹੜੇ ਸਾਡੇ ਅੰਡੇ ਨੇ ਉਹ ਸੇਲ ਨਹੀਂ ਹੋ ਰਹੇ, ਖਰਾਬ ਹੋ ਰਹੇ ਨੇ, ਅਤੇ ਜੇ ਸੇਲ ਹੋ ਰਹੇ ਨੇ ਤਾਂ ਬਹੁਤ ਘੱਟ ਰੇਟ 'ਤੇ ਸੇਲ ਹੋ ਰਹੇ ਨੇ। ਸੋ ਆਪਾਂ ਇਸ ਸੰਬੰਧ ਵਿੱਚ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਅੱਜ ਦੀ ਵੀਡੀਓ 'ਚ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਜਾਣਕਾਰੀ ਵਾਲੀ ਹੋਵੇਗੀ, ਸੋ ਐਂਡ ਤੱਕ ਵੀਡੀਓ ਨੂੰ ਦੇਖਿਓ ਜੀ। ਜਿਸ ਤਰ੍ਹਾਂ ਆਪਾਂ ਆਮ ਹੀ ਘਰਾਂ 'ਚ ਅੱਠ, ਦਸ, ਵੀਹ, ਸੌ, ਪੰਜਾਹ ਮੁਰਗੀਆਂ ਰੱਖ ਲੈਂਦੇ ਹਾਂ ਅਤੇ ਬਾਅਦ ਵਿੱਚ ਆਂਡੇ ਵੇਚਣ ਵਿੱਚ ਪ੍ਰੋਬਲਮ ਆਉਂਦੀ ਆ ਕਈ ਵੀਰਾਂ ਨੂੰ, ਕਈਆਂ ਦੇ ਵਿਕ ਜਾਂਦੇ ਨੇ ਆਰਾਮ ਨਾਲ। ਸੋ ਜਿਸ ਤਰ੍ਹਾਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਆਪਾਂ ਪ੍ਰੋਡਕਟ ਤਿਆਰ ਕਰ ਲੈਂਦੇ ਹਾਂ, ਪਰ ਉਹਦੀ ਮਾਰਕੀਟਿੰਗ ਲਈ ਵਧੀਆ ਦਿਮਾਗ ਵੀ ਹੋਣਾ ਚਾਹੀਦਾ ਆਪਣੇ ਕੋਲੇ, ਅਤੇ ਆਪਣੇ ਕੋਲ ਵਧੀਆ ਵਧੀਆ ਤਰੀਕੇ ਮਤਲਬ ਕਿ ਹੋਣੇ ਚਾਹੀਦੇ ਨੇ ਵੀ ਆਪਾਂ ਕਿਵੇਂ ਸੇਲ ਕਰਨਾ ਪ੍ਰੋਡਕਟ, ਕਿਵੇਂ ਲੋਕਾਂ 'ਚ ਪ੍ਰੋਡਕਟ ਨੂੰ ਲੈ ਕੇ ਜਾਣਾ, ਕਿਸ ਤਰ੍ਹਾਂ ਆਪਾਂ ਆਪਦੇ ਪ੍ਰੋਡਕਟ ਨੂੰ ਸ਼ੋਅ ਕਰਨਾ ਕਿ ਹਾਂ ਸਾਡਾ ਪ੍ਰੋਡਕਟ ਹੋਰ ਪ੍ਰੋਡਕਟਾਂ ਨਾਲੋਂ ਵਧੀਆ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਜਿਸ ਤਰ੍ਹਾਂ ਫਾਰਮਿੰਗ ਦਾ ਕੰਮ ਆ, ਪੋਲਟਰੀ ਫਾਰਮਿੰਗ ਦਾ, ਕਈ ਵੀਰ ਕਹਿੰਦੇ ਸਾਡੇ ਆਂਡੇ ਨਹੀਂ ਸੇਲ ਹੁੰਦੇ। ਸੋ ਵੀਰ, ਜਿਸ ਤਰ੍ਹਾਂ ਆਪਾਂ ਆਮ ਹੀ ਦੇਖਦੇ ਹਾਂ ਸ਼ਹਿਰਾਂ 'ਚ, ਪਿੰਡਾਂ 'ਚ ਜਿੰਮਾਂ ਬਣੀਆਂ ਹੁੰਦੀਆਂ ਨੇ, ਆਪਾਂ ਨੂੰ ਉੱਥੇ ਜਾ ਕੇ ਪ੍ਰਚਾਰ ਕਰਨਾ ਪਊਗਾ ਕਿ ਜਿਹੜਾ ਇਹ ਆਂਡਾ ਗਾ ਔਰਗੈਨਿਕ ਆ ਬਿਲਕੁਲ, ਠੀਕ ਹੈ ਜੀ, ਸਿਹਤ ਲਈ ਵਧੀਆ ਅਤੇ ਫਾਰਮੀ ਆਂਡੇ ਤੋਂ ਬਹੁਤ ਲਾਹੇਵੰਦ ਆ। ਇਸ ਤਰ੍ਹਾਂ ਆਪਾਂ ਨੂੰ ਪ੍ਰਚਾਰ ਕਰਨਾ ਪਵੇਗਾ। ਜਿਸ ਤਰ੍ਹਾਂ ਆਪਣੇ ਤੁਹਾਡੇ ਕਿਤੇ ਵੀ ਏਰੀਏ 'ਚ ਜਿੰਮ ਆ, ਉੱਥੇ ਜਾ ਕੇ ਉਹਨਾਂ ਨੂੰ ਦੱਸੋ, ਜਾਗਰੂਕ ਕਰੋ ਕਿ ਆਂਡੇ 'ਚ ਫਰਕ ਦੱਸੋ, ਫਾਰਮੀ ਅੰਡਾ ਅਤੇ ਦੇਸੀ ਅੰਡੇ 'ਚ ਕੀ ਅੰਤਰ ਆ, ਤਾਂ ਜੋ ਉਹ ਆਪਾਂ ਤੋਂ ਖਰੀਦਣ। ਵੀਰੇ, ਘਰੇ ਬੈਠਿਆਂ ਨੂੰ ਕੋਈ ਨਹੀਂ ਦੇ ਕੇ ਜਾਂਦਾ ਹੈ ਨਾ, ਆਪਾਂ ਨੂੰ ਬਾਹਰ ਜਾ ਕੇ, ਮਾਰਕੀਟ 'ਚ ਜਾ ਕੇ ਆਪਾਂ ਨੂੰ ਆਪਣਾ ਪ੍ਰੋਡਕਟ ਖੁਦ ਨੂੰ ਸੇਲ ਕਰਨਾ ਪਊਗਾ, ਤਾਂ ਹੀ ਆਪਾਂ ਇਸ ਵਿੱਚ ਜਿਹੜੀ ਆਪਾਂ ਪ੍ਰੋਫਿਟ ਕਮਾ ਸਕਦੇ ਹਾਂ। ਜਿਸ ਕੋਲ ਘੱਟ ਮੁਰਗੀਆਂ ਨੇ ਉਹ ਦਸ ਤੋਂ ਲੈ ਕੇ ਪੰਦਰਾਂ ਰੁਪਏ ਅੰਡਾ, ਵੀਹ ਰੁਪਏ ਅੰਡਾ ਵੀ ਵਿਕ ਜਾਂਦਾ। ਜਿਹਦੇ ਕੋਲ ਜ਼ਿਆਦਾ ਨੇ ਉਹ ਦਸ ਰੁਪਏ ਨੂੰ ਅੰਡਾ ਵੇਚ ਕੇ ਆਪਣਾ ਪ੍ਰੋਫਿਟ ਕਮਾ ਸਕਦੇ ਆ।
ਬਾਕੀ ਲੋਕਾਂ ਦੀ ਵੀ ਫਿਤਰਤ ਹੋ ਗਈ, ਜੇ ਕੋਈ ਦੇਸੀ ਅੰਡਾ ਦਸ ਰੁਪਏ ਦਾ ਦਿੰਦਾ ਜਾਂ ਪੰਦਰਾਂ ਦਾ ਦਿੰਦਾ ਤਾਂ ਕਹਿਣਗੇ ਮਹਿੰਗਾ ਗਾ ਇਹ ਅੰਡਾ। ਜਿਹੜਾ ਕੁਲਚਾ ਭਈਆਂ ਤੋਂ ਲੈ ਕੇ ਵੀਹ ਰੁਪਏ ਦਾ ਆਰਾਮ ਨਾਲ ਖਾ ਲੈਣਗੇ, ਉਹ ਆਪਣੀ ਸਿਹਤ ਲਈ ਵੀ ਮਾੜਾ ਅਤੇ ਉਹਦੇ ਵਿੱਚ ਸਾਰਾ ਕੁਛ ਆਪਾਂ ਨੂੰ ਪਤਾ ਹੀ ਹੈ ਕੀ ਗੱਲਬਾਤ ਹੁੰਦੀ ਹੈ। ਜੇ ਕੋਈ ਦੇਸੀ ਅੰਡਾ ਕਹੇ ਪੰਦਰਾਂ ਜਾਂ ਵੀਹ ਰੁਪਏ ਦਾ ਲੈ ਲਓ ਤਾਂ ਉਹ ਨਹੀਂ ਖਰੀਦਣਗੇ। ਸੋ ਜਿਸ ਤਰ੍ਹਾਂ ਵੀਰੇ ਆਪਾਂ ਆਪਣੇ ਪ੍ਰੋਡਕਟ ਦੀ ਆਪਾਂ ਨੂੰ ਮਾਰਕੀਟਿੰਗ ਖੁਦ ਕਰਨੀ ਪਊਗੀ। ਲੋਕਾਂ ਨੂੰ ਜਾਗਰੂਕ ਕਰੋ, ਦੇਸੀ ਅਤੇ ਫਾਰਮੀ ਅੰਡੇ 'ਚ ਫਰਕ ਦੱਸੋ ਕਿ ਕੀ ਫਰਕ ਆ, ਤਾਂ ਲੋਕ ਖੁਦ ਆਪਣੇ ਕੋਲ ਆਂਡੇ ਲੈਣ ਲਈ ਆਉਣਗੇ। ਜਿਸ ਤਰ੍ਹਾਂ ਤੁਸੀਂ ਆਪਣੇ ਦੇਖ ਰਹੇ ਹੋ, ਡੇਲੀ ਦੇ ਦਸ ਕੁ ਆਂਡੇ ਹੁੰਦੇ ਨੇਗੇ, ਸੋ ਘਰੋਂ ਹੀ ਵਿਕ ਜਾਂਦੇ ਨੇ, ਵੀਹ ਰੁਪਏ ਨੂੰ ਆਂਡਾ ਵਿਕ ਜਾਂਦਾ ਵਧੀਆ। ਬਹੁਤ ਵਧੀਆ ਰੇਟ 'ਤੇ ਆਪਣਾ ਜਿਹੜਾ ਆਂਡਾ ਗਾ ਉਹ ਸੇਲ ਹੋ ਰਿਹਾ। ਇਸ ਲਈ ਆਪਾਂ ਨੂੰ ਥੋੜ੍ਹਾ ਬਹੁਤਾ ਉੱਦਮ ਉਪਰਾਲਾ ਆਪ ਵੀ ਕਰਨਾ ਪਊਗਾ। ਜਦੋਂ ਆਪਾਂ ਮੁਰਗੀਆਂ ਰੱਖੀਆਂ ਨੇ, ਇਹਨਾਂ ਨੂੰ ਸਾਰਾ ਕੁਛ ਪਾ ਰਹੇ ਹਾਂ, ਤਾਂ ਆਪਾਂ ਨੂੰ ਖੁਦ ਮਾਰਕੀਟ 'ਚ ਜਾ ਕੇ ਵੇਚਣੇ ਪੈਣਗੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਸ ਵੀ ਕਿਸੇ ਵਿਸ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਕਮੈਂਟ ਕਰ ਦਿਆ ਕਰੋ, ਆਪਾਂ ਉਸ ਵਿਸ਼ੇ 'ਤੇ ਤੁਹਾਡੇ ਲਈ ਵੀਡੀਓ ਬਣਾ ਦਿਆ ਕਰਾਂਗੇ। ਇੱਕ ਵੀਰ ਕਹਿੰਦਾ ਸੀ ਕਿ ਜਿਹੜੇ ਖੰਭ ਖਾਂਦੀਆਂ ਨੇ ਇੱਕ ਦੂਜੇ ਦੇ, ਉਹ ਕਿਵੇਂ ਠੀਕ ਹੋ ਸਕਦੇ ਨੇ? ਇਹ ਨਾ ਢੂਹੀ ਤੋਂ ਜਿਸ ਤਰ੍ਹਾਂ ਪਿੱਠ ਪਿੱਛੋਂ ਖੰਭ ਪੱਟ ਪੱਟ ਕੇ ਖਾ ਲੈਂਦੇ ਨੇ, ਉਹ ਇਹਨਾਂ ਨੂੰ ਜਿਹੜੀ ਕੈਲਸ਼ੀਅਮ ਦੀ ਘਾਟ ਹੁੰਦੀ ਆ, ਤਾਂ ਕਰਕੇ ਖੰਭ ਪੱਟਦੇ ਨੇ। ਸੋ ਜਿਹੜੇ ਮੁਰਗੇ ਜਾਂ ਮੁਰਗੀ ਦੇ ਖੰਭ ਪੱਟੇ ਹੋਏ ਨੇਗੇ, ਉਹਨਾਂ ਨੂੰ ਨੂਣ ਵਾਲਾ ਪਾਣੀ, ਹਲਕੇ ਨੂਣ ਵਾਲਾ ਪਾਣੀ ਆਪਾਂ ਦੇ ਸਕਦੇ ਹਾਂ, ਜਿਸ ਨਾਲ ਬਿਲਕੁਲ ਸੈੱਟ ਹੋ ਜੂ। ਅਤੇ ਆਪਾਂ ਇਹਨਾਂ ਨੂੰ ਕੈਲਸ਼ੀਅਮ ਜ਼ਰੂਰ ਪਾਉਣਾ। ਕੈਲਸ਼ੀਅਮ ਦੀ ਘਾਟ ਕਰਕੇ ਇਹ ਇੱਕ ਦੂਜੇ ਦੇ ਖੰਭ ਖਾਂਦੇ ਨੇ, ਢੂਹੀ ਤੋਂ ਖੰਭ ਖਾ ਲੈਂਦੇ ਨੇ। ਸੋ ਇੱਦਾਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।